ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨਮਸਤੇ ਜੀ ਸਾਰਿਆਂ ਨੂੰ। ਅਸੀਂ ਹਾਜ਼ਰ ਹੋ ਗਏ ਅੱਜ ਫੇਰ ਹਫ਼ਤਾਵਾਰ ਪ੍ਰੋਗਰਾਮ ਲੈ ਕੇ, ਭੁਲ ਗਏ ਲੋਕ ਬਾਤਾਂ ਹੈ ਨਾ?
ਬਾਤਾਂ ਪੌਣੀਆ।
ਤੇ ਬਹੁਤ ਵਧੀਆ ਲੱਗਾ, ਤੁਸੀਂ ਬਹੁਤ ਸਾਥ ਦੇ ਰਹੇ ਆ। ਰੋਜ਼ ਦੀ ਰੋਜ਼ ਸਾਡੇ ਨਾਲ ਅੱਗੇ ਦੀ ਅੱਗੇ ਹੋਰ ਨਵੇਂ ਫਰੈਂਡ, ਨਵੇਂ ਸਾਡੇ ਯਾਰ ਦੋਸਤ ਸਾਡੇ ਨਾਲ ਜੁੜਦੇ ਜਾ ਰਹੇ ਆ। ਤੇ ਬਹੁਤ ਵਧੀਆ ਲੱਗਦਾ, ਬਹੁਤ ਪਿਆਰ ਦਿੱਤਾ ਤੁਸੀਂ ਤੇ ਬਹੁਤ ਸਾਨੂੰ ਚੰਗਾ ਲੱਗਦਾ ਹੈ। ਤੇ ਚਲੋ ਜੀ, ਹੁਣ ਆਪਾਂ ਪਹਿਲਾਂ ਸਾਰਿਆਂ ਨੂੰ ਆਪਾਂ ਦੱਸਦੇ ਹਾਂ ਤੁਹਾਨੂੰ
ਪਿਛਲੀ ਬਾਤ ਦਾ ਜਵਾਬ।
ਪਿਛਲੀ ਬਾਤ ਦਾ ਜਵਾਬ।
ਪਿਛਲੀ ਬਾਤ ਦਾ ਜਵਾਬ ਸੀਗਾ ਦੰਦ।
ਦੰਦ।
ਹਾਂਜੀ।
ਬਿਲਕੁਲ।
ਤੇ ਬਾਤ ਕਹਿੰਦੇ ਆ ਕਿ ਸਾਨੂੰ ਦੁਬਾਰਾ ਦੱਸਿਆ ਕਰੋ, ਤੇ ਇਹਦੇ ਵਾਸਤੇ ਆਪਾਂ ਦੱਸਦੇ ਆਂ, ਇੱਕ ਡੱਬੀ ਵਿੱਚ 32 ਦਾਣੇ, ਬੁੱਝਣ ਵਾਲੇ ਬੜੇ ਸਿਆਣੇ।
ਬੜੇ ਸਿਆਣੇ।
ਹਾਂਜੀ। ਤੇ ਇਹਦਾ ਜਵਾਬ ਸੀਗਾ ਦੰਦ।
ਦੰਦ।
ਔਰ ਕਾਫੀ ਜਵਾਬ ਸਾਨੂੰ ਸਹੀ ਆਏ ਆ। ਬਹੁਤ ਬਹੁਤ thank you ਸਾਰਿਆਂ ਦਾ। ਤੁਸੀਂ ਸਾਰੇ ਸਾਨੂੰ ਕਮੈਂਟ ਕਰਦੇ ਆ, ਸਾਨੂੰ ਬਹੁਤ ਵਧੀਆ ਲੱਗਦਾ ਕਿ ਅਸੀਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਪਏ ਆਂ।
ਬਿਲਕੁਲ, ਇੱਦਾਂ ਹੀ ਜੁੜੇ ਰਹੀਓ ਸਾਡੇ ਨਾਲ, ਇੱਦਾਂ ਹੀ ਆਪਣਾ ਪਿਆਰ ਬਣਿਆ ਰਵੇ।
ਬਣਿਆ ਰਵੇ,
ਤੇ ਆਪਾਂ ਹਰ ਹਫ਼ਤੇ ਇੱਦਾਂ ਹੀ, ਹੈ ਨਾ, ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਰਹੀਏ, ਕੁਛ ਚੰਗਾ ਦੱਸਦੇ ਰਹੀਏ, ਕੁਛ ਤੁਹਾਡੇ ਕੋਲ ਸਿੱਖਦੇ ਰਹੀਏ, ਕੁਛ ਅਸੀਂ ਗੱਲਬਾਤ ਤੁਹਾਡੇ ਨਾਲ ਕਰਦੇ ਰਹੀਏ।
ਹਾਂਜੀ।
ਤੇ ਬਹੁਤ ਵਧੀਆ ਲੱਗਦਾ। ਇੱਥੋਂ ਹੁਣ ਮੌਸਮ ਵੀ ਬਹੁਤ ਵਧੀਆ ਹੋ ਗਿਆ, ਇਸ ਲਈ ਅੱਜ ਅਸੀਂ ਬਾਹਰ ਬੈਠੇ ਗਾਰਡਨ 'ਚ, ਹੈ ਨਾ, ਤੇ ਸਾਨੂੰ ਬੜਾ ਵਧੀਆ ਲੱਗਾ। ਇੱਥੇ ਮੀਂਹ ਪੈ ਗਿਆ।
ਪੈਂਦਾ, ਹਾਂਜੀ, ਥੋੜ੍ਹਾ ਥੋੜ੍ਹਾ।
ਹਾਂ, ਮੀਂਹ ਪੈਂਦਾ ਤੇ ਅੱਜ ਠੀਕ ਲੱਗਦਾ, ਨਹੀਂ ਤਾਂ ਬਹੁਤ ਗਰਮੀ ਸੀਗੀ।
ਠੰਡਾ ਹੋਇਆ ਅੱਜ।
ਸਾਰੇ ਪਾਸੇ ਹੀ ਗਰਮੀ ਬਹੁਤ ਸੀਗੀ।
ਬਹੁਤ ਗਰਮੀ ਸੀ, ਮੀਂਹ ਪਿਆ ਤਾਂ ਥੋੜ੍ਹੀ ਜਿਹੀ ਰਾਹਤ
ਹੋਇਆ ਆ ਤੇ ਸਾਨੂੰ ਬਹੁਤ ਵਧੀਆ ਲੱਗਾ। ਅਸੀਂ ਕਿਹਾ ਚਲੋ ਅੱਜ ਕੁਛ ਚੇਂਜ ਕਰਦੇ ਆਂ, ਬਾਹਰ ਬੈਠ ਕੇ ਗੱਲਬਾਤ ਕਰਦੇ ਆਂ ਤੁਹਾਡੇ ਨਾਲ।
ਹਾਂਜੀ।
ਹੈ ਨਾ? ਤੇ ਜਿਨ੍ਹਾਂ ਨੇ ਸਾਨੂੰ ਸਹੀ ਜਵਾਬ ਦਿੱਤੇ ਯੂਟਿਊਬ ਤੋਂ, ਦੇਸੀ ਚੁੱਲ੍ਹਾ ਜੀ, ਯੋਗਰਾਜ ਸੁਖਾਨਾ, ਕੁਲਵੰਤ Kalsi, my simple garden, organic gardening Hardeep Kaur, Aulakh suit designer, ਹਾਂ, ਤੇ ਗੁਨਰੀਤ ਸਾਹਿਬ ਬਲੌਗ, ਜਸਕਰਨ ਬਾਵਾ, ਦਲਬੀਰ ਸਿੰਘ ਕਲਸੀ, ਦਿੱਲੀ ਤੋਂ ਇਹ, ਲਾਈਫ ਆਫ ਜਸਵਿੰਦਰ ਕੌਰ, ਰੋਹਿਤ ਰਤੂ, ਇਹਨਾਂ ਨੇ ਸਾਰਿਆਂ ਨੇ ਸਹੀ ਜਵਾਬ ਦਿੱਤੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਹੈ ਨਾ, ਸਾਡੇ ਨਾਲ ਜੁੜਨ ਨੂੰ ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ thank you. ਤੁਸੀਂ ਸਾਰੇ ਹੀ ਟਾਈਮ ਕੱਢ ਕੇ ਵੀਡੀਓ ਨੂੰ ਦੇਖਦੇ ਆ, ਹੈ ਨਾ, ਤੇ ਸਾਡੇ ਨਾਲ ਜੁੜਦੇ ਆ, ਬਹੁਤ ਵਧੀਆ ਹੈ, ਬਹੁਤ ਚੰਗਾ, ਬਹੁਤ ਬਹੁਤ ਤੁਹਾਡਾ ਧੰਨਵਾਦ। ਚਲੋ ਆਪਾਂ ਗੱਲ ਕਰਦੇ ਆਂ ਵਿਸ਼ਵਾਸ ਦੀ।
ਹਾਂਜੀ। ਹਾਂਜੀ।
ਹੈ ਨਾ, ਜਿਹੜਾ ਵਿਸ਼ਵਾਸ ਨਾ, ਇਹ ਤੁਹਾਡਾ ਪੱਕਾ ਹੋਣਾ ਚਾਹੀਦਾ ਹੈ।
ਬਿਲਕੁਲ।
ਤੁਹਾਨੂੰ ਰੱਬ ਤੇ ਵਿਸ਼ਵਾਸ ਹੋਣਾ ਚਾਹੀਦਾ ਹੈ। ਜਿੱਥੇ ਵੀ ਤੁਸੀਂ ਜਾਂਦੇ ਆ, ਗੁਰਦੁਆਰੇ ਜਾਂ ਮੰਦਰ, ਉੱਥੇ ਤੁਹਾਡਾ ਵਿਸ਼ਵਾਸ ਪੂਰਾ ਹੋਣਾ ਚਾਹੀਦਾ।
ਹਾਂਜੀ। ਪੂਰਾ ਹੋਣਾ ਚਾਹੀਦਾ।
ਹੈ ਨਾ, ਇੱਧਰ ਉੱਧਰ ਨਹੀਂ ਭਟਕਣਾ ਚਾਹੀਦਾ।
ਬਿਲਕੁਲ।
ਜੇ ਤੁਸੀਂ ਮੰਦਰ ਜਾਂਦੇ ਤਾਂ ਉੱਥੋਂ ਸਾਰਾ ਕੁਛ ਤੁਸੀਂ ਮੰਗੋ, ਮਿਲੂਗਾ। ਜੇ ਤੁਸੀਂ ਗੁਰਦੁਆਰੇ ਜਾਂਦੇ ਆ ਤਾਂ ਉੱਥੋਂ ਸਾਰਾ ਕੁਛ ਤੁਹਾਨੂੰ ਮਿਲ ਜਾਣਾ ਹੈ।
ਮਿਲ ਜਾਂਦਾ। ਬਿਲਕੁਲ।
ਤੇ ਤੁਹਾਡਾ ਇਹ ਆ, ਤੁਹਾਨੂੰ ਮੰਗਣਾ ਆਉਣਾ ਚਾਹੀਦਾ ਹੈ।
ਬਿਲਕੁਲ।
ਹੈ ਨਾ, ਤੁਸੀਂ ਉੱਥੇ ਅਰਦਾਸ ਕਰੋਗੇ ਤਾਂ ਤੁਹਾਨੂੰ ਜ਼ਰੂਰ ਮਿਲੂਗਾ, ਕੋਈ ਇੱਦਾਂ ਦੀ ਗੱਲ ਨਹੀਂ ਕਿ ਨਾ ਮਿਲੇ।
ਵਿਸ਼ਵਾਸ ਪੱਕਾ ਹੋਣਾ ਚਾਹੀਦਾ।
ਤੁਹਾਡਾ ਵਿਸ਼ਵਾਸ ਪੱਕਾ ਹੋਣਾ ਚਾਹੀਦਾ।
ਬਿਲਕੁਲ।
ਸੋ ਅੱਜ ਅਸੀਂ ਗੱਲ ਸੁਣਾਉਂਦੇ ਤੁਹਾਨੂੰ ਇੱਦਾਂ ਹੀ ਵਿਸ਼ਵਾਸ ਵਾਲੀ ਕਿ ਇੱਕ ਰਾਜਾ ਸੀਗਾ ਸ਼ਹਿਰ 'ਚ।
ਹਾਂਜੀ।
ਤੇ ਉਹ ਰੋਜ਼ ਇੱਦਾਂ ਆਪਣੀ ਪਰਜਾ ਨੂੰ ਦੇਖਣ ਬਾਹਰ ਨਿਕਲਦਾ ਹੁੰਦਾ ਸੀਗਾ।
ਹਾਂਜੀ।
ਘੋੜਿਆਂ ਤੇ।
ਹਾਂ।
ਤੇ ਜਦੋਂ ਉਹਨੇ ਬਾਹਰ ਨਿਕਲਣਾ ਤੇ ਕੱਚਾ ਰਸਤਾ ਸੀਗਾ, ਘੋੜੇ ਤੇ ਤੁਰੇ ਜਾਣਾ, ਮਗਰ ਮਗਰ ਉਹਦੇ ਕਰਮਚਾਰੀ ਹੁੰਦੇ ਸੀਗੇ। ਤੇ ਇਹਦੇ ਵਿੱਚ ਨਾ ਦੋ ਭਿਖਾਰੀ ਬੈਠੇ ਹੁੰਦੇ ਸੀ, ਇੱਕ ਸੱਜੇ ਬੈਠਾ ਹੁੰਦਾ ਸੀ, ਇੱਕ ਖੱਬੇ ਬੈਠਾ ਹੁੰਦਾ ਸੀ।
ਹਾਂਜੀ, ਹਾਂਜੀ।
ਹੈ ਨਾ? ਤੇ ਇੱਕ ਭਿਖਾਰੀ ਨੇ ਕਹਿਣਾ, "ਰਾਜਾ ਸਾਹਿਬ, ਤੁਹਾਨੂੰ ਰੱਬ ਨੇ ਬਹੁਤ ਦਿੱਤਾ ਆ, ਹੈ ਨਾ?
ਹਾਂਜੀ, ਹਾਂਜੀ।
ਤੇ ਤੁਸੀਂ ਮੈਨੂੰ ਵੀ ਕੁਛ ਦਿਓ।
ਹਾਂਜੀ।
ਮੇਰੀ ਝੋਲੀ ਵੀ ਭਰੋ, ਮੈਨੂੰ ਵੀ, ਮੇਰੇ ਤੇ ਵੀ ਕਿਰਪਾ ਕਰੋ।" ਤੇ ਜਿਹੜਾ ਦੂਜੇ ਪਾਸੇ ਭਿਖਾਰੀ ਬੈਠਾ ਹੁੰਦਾ ਸੀ, ਉਹਨੇ ਅਰਦਾਸ ਕਰਨੀ, "ਹੇ ਰੱਬਾ, ਤੂੰ ਰਾਜਾ ਸਾਹਿਬ ਨੂੰ ਬਹੁਤ ਦਿੱਤਾ ਆ, ਮੈਨੂੰ ਵੀ ਦੇ।"
ਹਾਂਜੀ। ਮੈਨੂੰ ਵੀ ਦੇ।
ਹੈ ਨਾ, ਮੈਨੂੰ ਵੀ ਦੇ, ਮੇਰੇ ਤੇ ਵੀ ਕਿਰਪਾ ਕਰ।
ਹਾਂਜੀ।
ਇੱਥੇ ਤੁਸੀਂ ਦੇਖ ਲਓ, ਮੰਗਣ ਦਾ ਫਰਕ ਪੈ ਗਿਆ ਇੱਕ ਛੋਟੀ ਜਿਹੀ ਗੱਲ ਪਿੱਛੇ।
ਹਾਂਜੀ।
ਹੈ ਨਾ? ਰੋਜ਼ ਹੀ ਉਹ ਰਾਜੇ ਨੇ ਆਉਣਾ ਤੇ ਉਹਨਾਂ ਨੇ ਇਹੀ ਕਰਨੀ ਦੋਨਾਂ ਨੇ, ਹੈ ਨਾ? ਉਹ ਇੱਕ ਨੇ ਕਹਿਣਾ, "ਰੱਬਾ, ਰਾਜਾ ਸਾਹਿਬ ਨੂੰ ਤੁਸੀਂ ਬਹੁਤ ਦਿੱਤਾ ਆ, ਹੈ ਨਾ, ਤੇ ਰੱਬਾ ਮੈਨੂੰ ਵੀ ਦੇ।" ਦੂਜੇ ਨੇ ਕਹਿਣਾ, "ਰੱਬਾ, ਰਾਜਾ ਸਾਹਿਬ ਨੂੰ ਇੰਨਾ ਦਿੱਤਾ ਆ, ਰਾਜਾ ਸਾਹਿਬ ਨੂੰ ਕਹਿਣਾ ਮੈਨੂੰ ਵੀ ਦਿਓ।"
ਹਾਂਜੀ, ਹਾਂਜੀ।
ਹੈ ਨਾ, ਉਹਨੇ ਰਾਜੇ ਕੋਲ ਮੰਗਣਾ ਆ, ਉਹਨੇ ਰੱਬ ਕੋਲ ਮੰਗਣਾ ਇੱਕ ਨੇ।
ਹਾਂਜੀ,
ਹੈ ਨਾ? ਤੇ ਬੜਾ ਫਰਕ ਐ। ਏਦਾਂ ਚੱਲਦਾ ਰਿਹਾ ਕੰਮ ਕਈ ਦਿਨ। ਇੱਕ ਦਿਨ ਰਾਜਾ ਆਪਣੇ ਦਰਬਾਰ 'ਚ ਪਹੁੰਚਿਆ ਤੇ ਉਹਨੇ ਬੰਦਿਆਂ ਨੂੰ, ਆਪਣੇ ਨਾਲ ਦੇ ਨੂੰ, ਜਿਹੜੇ ਕਰਮਚਾਰੀ ਸੀ, ਉਹਨਾਂ ਨੂੰ ਸੱਦਿਆ।
ਹਾਂਜੀ।
ਕਹਿੰਦਾ, "ਯਾਰ, ਉਹ ਭਿਖਾਰੀ ਜਿਹੜੇ ਆ, ਉਹ ਰਸਤੇ 'ਚ ਬੈਠੇ ਹੁੰਦੇ, ਉਹਨਾਂ ਨੂੰ ਦੇ ਦਿਓ ਕੁਛ।"
ਹਾਂਜੀ, ਹਾਂ।
ਹੈ ਨਾ? ਤੇ ਉਹ ਉਹਦੇ ਕਰਮਚਾਰੀ ਕਹਿੰਦੇ, "ਦੇਖੋ ਜੀ ਰਾਜਾ ਸਾਹਿਬ, ਇੱਕ ਤਾਂ ਤੁਹਾਡੇ ਕੋਲ ਮੰਗਦਾ ਐ, ਉਹਨੂੰ ਆਪਾਂ ਦੇ ਆਉਂਦੇ ਆਂ।
ਹਾਂਜੀ। ਹਾਂ, ਸਹੀ ਆ।
ਇੱਕ ਰੱਬ ਕੋਲ ਮੰਗਦਾ ਆ, ਆਪੇ ਹੀ ਆਪੇ ਹੀ ਦਊਗਾ, ਜਦੋਂ ਨਾ ਦਊਗਾ ਸਾਨੂੰ, ਆਪਾਂ ਥੋੜ੍ਹਾ ਉਹਦਾ ਠੇਕਾ ਲਿਆ।
ਆਪੇ ਰੱਬ ਉਹਨੂੰ ਦਊਗਾ। ਹਾਂ, ਸਹੀ ਗੱਲ ਆ। ਉਹ ਆਪਣੇ ਤੋਂ ਥੋੜ੍ਹਾ ਮੰਗਦਾ।
ਆਪਣੇ ਕੋਲ ਥੋੜ੍ਹਾ ਮੰਗਦਾ, ਉਹ ਤਾਂ ਰੱਬ ਤੋਂ ਮੰਗਦਾ।
ਹਾਂ, ਬਿਲਕੁਲ।
ਤੇ ਉਹ ਕਹਿੰਦਾ, "ਚੱਲ ਠੀਕ ਐ ਯਾਰ, ਉਹਨੂੰ ਦਿਓ ਜਿਹੜਾ ਆਪਣੇ ਕੋਲ ਮੰਗਦਾ।"
ਹਾਂਜੀ, ਹਾਂਜੀ।
ਹੈ ਨਾ? ਉਹਨਾਂ ਨੇ ਇੱਕ ਬਰਤਨ ਲਿਆ ਮਿੱਟੀ ਦਾ, ਕੁੱਜਾ ਜਿਹਾ, ਉਹ ਖੀਰ ਨਾਲ ਭਰਿਆ ਤੇ ਥੱਲੇ ਉਹਦੇ ਵਿੱਚ, ਹੈ ਨਾ, ਉਹਨਾਂ ਨੇ ਸਿੱਕੇ ਸੋਨੇ ਦੇ ਪਾ ਦਿੱਤੇ।
ਅੱਛਾ, ਅੱਛਾ।
ਹੈ ਨਾ, ਵਾਹਵਾ ਸਾਰੇ।
ਠੀਕ।
ਤੇ ਕਹਿੰਦਾ, "ਜਾਓ, ਉਹਨੂੰ ਦੇ ਆਓ।"
ਅੱਛਾ।
ਹੈ ਨਾ, ਨਾਲੇ ਉਹ ਆਪਣਾ ਢਿੱਡ ਭਰ ਲਊਗਾ, ਨਾਲੇ ਉਹਦਾ
ਹਾਂਜੀ, ਨਾਲੇ ਉਹਦੀ, ਹਾਂ, ਉਹਦਾ ਕੁਛ ਮਿਲ ਜੂ ਉਹਨੂੰ, ਬਣ ਜਾਊਗਾ ਉਹਦਾ,
ਪੈਸਿਆਂ ਦਾ ਨਾਲੇ ਉਹਦਾ ਇੰਤਜ਼ਾਮ ਹੋ ਹੈ ਨਾ, ਬਣ ਜਾਊਗਾ। ਤੇ ਉਹ ਚਲੇ ਗਿਆ ਜੀ। ਉਹ ਜਿਹੜਾ ਭਿਖਾਰੀ ਬੈਠਾ ਹੁੰਦਾ ਸੀ, ਜਿਹੜਾ ਰਾਜੇ ਕੋਲੋਂ ਮੰਗਦਾ ਹੁੰਦਾ ਸੀ ਨਾ, ਉਹ ਉਹਨੂੰ ਕਹਿੰਦੇ, "ਆਹ ਲਓ ਜੀ, ਰਾਜਾ ਸਾਹਿਬ ਨੇ ਭੇਜਿਆ।"
ਅੱਛਾ।
ਬੜਾ ਖੁਸ਼ ਹੋਇਆ ਵੀ ਰਾਜੇ ਨੇ ਮੇਰੇ ਲਈ ਕੁਛ ਭੇਜਿਆ, ਹੈ ਨਾ।
ਹਾਂਜੀ।
ਤੇ ਉਹਨੇ ਫੜਿਆ ਤੇ ਦੇਖਿਆ ਵਿੱਚ ਖੀਰ ਆ।
ਅੱਛਾ, ਅੱਛਾ।
ਹੈ ਨਾ, ਉਹ ਖਾਣ ਲੱਗ ਪਿਆ ਤੇ ਉਹਨੇ ਵਾਹਵਾ ਸਾਰੀ ਖੀਰ ਖਾ ਲਈ।
ਖਾ ਲਈ।
ਤੇ ਢਿੱਡ ਭਰ ਗਿਆ ਉਹਦਾ।
ਅੱਛਾ, ਅੱਛਾ।
ਹਾਂ, ਤੇ ਉਹ ਕਹਿੰਦਾ, "ਚੱਲ ਯਾਰ, ਇਹ ਬਚ ਗਈ ਐ ਖੀਰ, ਉਹ ਜਿਹੜਾ ਉੱਧਰ ਬੈਠਾ ਉਹਨੂੰ ਵੀ ਦੇ ਉਹਨੂੰ ਵੀ ਖੀਰ ਦੇ ਦਿੰਦੇ ਆ," ਕਹਿੰਦਾ, "ਉਹ ਵੀ ਕੁਛ ਖਾ ਲਊਗਾ ਨਾ।"
ਉਹਨੂੰ ਵੀ ਦੇ ਦਿੰਦੇ ਆ। ਹਾਂਜੀ।
ਤੇ ਹਾਂ ਨਾ, ਮੇਰੇ ਵੱਲ ਦੇਖੀ ਜਾਂਦਾ, ਐਵੇਂ ਝਾਕੀ ਜਾਂਦਾ।
ਹਾਂ, ਹਾਂ।
ਤੇ ਉਹ ਕਹਿੰਦਾ, "ਆਹ ਲੈ ਵੀ, ਆਹ ਖੀਰ ਬਚੀ ਆ, ਤੂੰ ਵੀ ਖਾ ਲਾ।"
ਅੱਛਾ, ਅੱਛਾ।
ਹੈ ਨਾ? ਰਾਜਾ ਸਾਹਿਬ ਨੇ ਮੇਰੇ ਲਈ ਭੇਜੀ ਆ।
ਅੱਛਾ।
ਤੇ ਤੈਨੂੰ ਵੀ ਚੱਲ ਮੈਂ ਦੇ ਦਿੰਦਾ ਹਾਂ ਨਾ ਭੋਰਾ, ਤੂੰ ਵੀ ਖਾ ਲਾ।
ਅੱਛਾ, ਅੱਛਾ।
ਤੇ ਉਹ ਕਹਿੰਦਾ, "ਚਲੋ ਠੀਕ ਐ ਜੀ।"
ਹਾਂਜੀ।
ਉਹਨੇ ਵਾਹਿਗੁਰੂ ਦਾ ਨਾਂ ਲੈ ਕੇ ਰੱਬ ਦਾ ਕੁੱਜਾ ਫੜ ਲਿਆ।
ਅੱਛਾ, ਅੱਛਾ।
ਤੇ ਢੱਕਣ ਉੱਤੇ ਦਿੱਤਾ, ਕਹਿੰਦਾ, "ਚੰਗਾ, ਮੈਂ ਘਰ ਜਾ ਕੇ ਖਾ ਲੂੰਗਾ ਆਪੇ।"
ਹਾਂ, ਹਾਂ, ਠੀਕ ਐ।
ਉਹ ਲੈ ਗਿਆ ਖੀਰ ਦਾ ਕੁੱਜਾ ਘਰ। ਜਦੋਂ ਉਹਨੇ ਵਿੱਚੋਂ ਖੀਰ ਉੱਤੋਂ ਖਾਧੀ ਤੇ ਥੱਲਿਓਂ ਸੋਨੇ ਦੇ ਸਿੱਕੇ
ਸਿੱਕੇ ਨਿਕਲੇ। ਆਹਾ।
ਇਹ ਦੇਖੋ ਤੁਸੀਂ ਕਿਰਪਾ, ਇਹ ਦੇਖੋ ਵਿਸ਼ਵਾਸ, ਹੈ ਨਾ?
ਬਿਲਕੁਲ।
ਦੂਸਰੇ ਦਿਨ ਜਦੋਂ ਫੇਰ ਰਾਜਾ ਆਇਆ ਤੇ اوتھے اوہنوں اوہ اک بھکاری بیٹھا دسے، دوجا تاں ہے ای نہیں۔
اچھا، اچھا۔
ہاں۔ ہاں۔ اوہ کہندا، یار توں بیٹھا، کی گل؟ ہاں۔ ہے نا، تینوں کچھ ملیا نہیں؟ اچھا۔ کہندا، جی ملیا، میں کھیر کھادی رج کے۔ اچھا۔ کہندا، ہور کچھ نہیں لبھا؟ اچھا۔ کہندا، نہیں جی، میں جنی کو کھیر کھانی سی کھا لئی۔ ہاں۔ باقی اوہ کجا جیہڑا نال دا بھکاری بیٹھا سی، میں اوہنوں دے دتا۔
اچھا۔ اچھا، اچھا۔
اوہ راجا وی اوس ٹائم اوہدے دماغ چ پئی راجے دے، اوہ وی سوچن تے مجبور ہو گیا کہ اوہ صحیح کہندا سی، اوہ رب توں منگدا سی تے رب نے اوہنوں دیکھ لو رب نے اوہنوں بہانے نال دوا تا، میرے ہتھوں وی دوا تا۔
وی اوہ صحیح کہندا سی۔ رب نے اوہنوں دے تا۔ تے میں نہیں سی دتا۔
تے جیہڑا میرے کول منگدا سی، ایہہ اوداں ای بیٹھا آ، خالی بیٹھا۔
ہاں، دیکھ لو۔ دیکھ، خالی بیٹھا۔
ہے نا؟ اس لئی جیہڑا نا رب تے وشواس آ، ایہہ پکا ہونا چاہیدا۔
بالکل۔
منگو اوہدے کولوں۔
صحیح گل اے۔
ہور کسے کول منگیاں کچھ نہیں ملنا ہیگا۔
بالکل۔
جدوں وی جاؤ گردوارے یا مندر، ارداس کرو۔
واہگرو۔
تے ربا مینوں دے، میرا کوئی وی دکھ آ اپنا اوتھے جا کے سناؤ۔ لوکاں کول سناؤن دا کوئی فائدہ نہیں گا۔ جنا تسیں لوکاں نوں اپنے دکھ دسو گے، اونا ای تہاڈا مذاق اڈایا جاؤگا، کوئی فائدہ نہیں گا۔
بالکل۔ صحیح گل اے۔
کیونکہ لوکاں نے تہانوں کوئی نہ تاں ہیلپ کر سکدے آ، نہ کوئی حوصلہ دے سکدے آ۔
نہ کوئی حوصلہ دینا۔
اک اوہ پرماتما آ، گردوارے جا کے، بالکل۔ جتھے جاندے آ تسیں جا کے بیٹھو۔
صحیح گل اے۔
تے اوتھے تسیں اپنا دکھ سناؤ تے اوہ سندا وی آ۔
اوہ سندا وی آ۔
لوکی تے سندا ای کوئی نہیں، اوہ تے تہانوں اگے ہور
تہاڈے کولوں سن کے چار بندیاں کول جا کے گل کروگے، آہ دیکھ لو وی آہ تاں ایداں
بندے دی حالت خراب اے جی، ایہہ تاں بس، ہاں۔ اس لئی ہے نا۔
کسے نوں دسنا نہیں چاہیدا اپنا دکھ، رب نوں دسنا چاہیدا۔
بالکل، اپنا دکھ جیہڑا اپنا رب نوں دسو۔
اوہ سندا وی آ۔
جے کچھ لینا آ، اوہدے کول لوو، گردوارے جاؤ یا مندر جاؤ، اوتھوں سارا کچھ ملوگا۔
صحیح گل اے۔ بالکل۔
ہے نا، جیہڑا سیگا ایہی گل کرنی سی تہاڈے نال کہ وشواس جیہڑا نا پکا رکھو۔
ہاں جی، صحیح گل اے۔
تے سب کچھ ملدا اے، کوئی ایداں دی گل نہیں کہ تہانوں نراشا ہتھ لگوگی، ضرور ملوگا۔ تے چلو جی، ہن آپاں پاؤندے آں اج دی بات۔
ہاں جی، اج دی بات ہیگی آ کٹورے ਤੇ ਕਟੋਰਾ, ਪੁੱਤਰ ਪਿਓ ਨਾਲੋਂ ਵੀ ਗੋਰਾ। ہن اس بات دا جواب دینا تسیں اگلے ہفتے۔
صحیح گل آ۔ کٹورے تے کٹورا، پتر پیو نالوں وی گورا۔
ਪੁੱਤਰ ਪਿਓ ਨਾਲੋਂ ਵੀ ਗੋਰਾ। پیو نالوں وی گورا۔
اس بات دا جواب دینا جی ہن اگلی واری تسیں، تے آپاں اگلی واری فیر ملدے آں۔ ہاں جی۔ ایداں ای رب تہانوں تندرستیاں بخشے، ایداں ای آپاں ملدے رہیے۔ سارے ٹھیک ٹھاک رہوو، خوش رہوو اپنے اپنے گھراں دے وچ۔ رب تہانوں خوش
تندرستیاں دیوے، خوشیاں دیوے واہگرو۔ پرماتما ساریاں نوں ایداں ای ملاؤندا رہوے، ہساؤندا رہوے۔
ہساؤندا رہوے، ہے نا؟ ہاں۔ تے چلو جی، آپاں فیر ملدے ہن۔ چنگا جی،
ساریاں نوں ست شری اکال جی۔